ਦੇ ਪਰੌਂਠੇ ਤੇ ਸਮਾਨ ਮੈਂ ਤਿਆਰ ਕਰ ਰਿਹਾ ਆਂ ਤੇ ਆਹ ਗੋਭੀ ਹੁਣ ਮੈਂ ਪਚਰਨ ਦਿਆਂ ਆਂ ਤੇ ਮੂਲੀਆਂ ਪਚਰ ਲਈਆਂ ਸੀਗੀਆਂ। ਚੇਤਾ ਮੈਨੂੰ ਗਿਆ ਭੁੱਲਣਾ। ਕਹਿੰਦੇ ਵਿੱਚ ਗੋਭੀ ਵੀ ਪਚਰ ਲਾ। ਮੈਂ ਕਿਹਾ ਚੱਲ ਫੇਰ ਭਾ ਪਚਰ ਦਿੰਦੇ ਗੋਭੀ। ਤੇ ਕਰਦਾ ਪਿਆ, ਮੁੰਡਿਆਂ ਨੂੰ ਆਵਾਜ਼ ਮਾਰੀ ਆ ਤੇ ਕਹਿੰਦੇ ਬਸ ਭਾਜੀ ਆ ਗਏ, ਆ ਗਏ। ਤੁਹਾਨੂੰ ਪਤਾ ਕੰਮ ਤੋਂ ਜਿਹੜੇ ਛੁੱਟੀ ਹੋਵੇ ਇੱਕ ਦਿਨ ਵਿੱਚ ਤੇ ਨੀਂਦਾਂ ਪੂਰੀਆਂ ਲਾਉਂਦੇ ਆ, ਐ ਸਰੀਰ ਨੂੰ ਰੈਸਟ ਮਿਲ ਜਾਂਦੀ ਐ ਪੂਰੀ। ਅਦਰਕ ਵੀ ਮਿੱਤਰੋ, ਲੈ ਵੀ ਹੁਣ ਕੰਮ ਓਕੇ ਰਿਪੋਰਟ। ਇੱਥੇ ਰੱਖ, ਲਾ ਤਾ ਪੰਜਾ ਵੀ, ਓਕੇ ਰਿਪੋਰਟ ਆ ਗਈ, ਗੁੱਡ। ਓਕੇ ਆ, ਮੁੰਡੇ ਆਪਣੇ ਆ ਗਏ ਆ ਮੈਦਾਨ ਦੇ ਵਿੱਚ, ਇਹਨਾਂ ਨੇ ਬਣਾਉਣੇ ਆ ਪਰੌਂਠੇ ਐ ਘੈਂਟ ਜਿਹੇ। ਤੇ ਹੁਣ ਕਾਸ਼ ਕੀ ਪਾ ਰਿਹਾ ਹੁਣ? ਫਟਾਫਟ ਪਾ ਯਾਰ ਵਿੱਚ।
ਮਸਾਲਾ ਭਾਜੀ।
ਲਿਆ ਫੇਰ ਆਉਣ ਦੇ, ਆਉਣ ਦੇ।
ਪੀਸੋ ਭਾਜੀ।
Very good. Camera ਥੋੜ੍ਹਾ ਜਿਹਾ ਤੇਲ ਲਾ ਕੇ ਸਾਫ਼ ਕੀਤਾ ਤੇ ਛੋਟੇ ਕਾਸ਼ ਨੇ ਕੰਮ ਕਰਤਾ ਸਟਾਰਟ। ਤੇ ਉਸ ਤੋਂ ਬਾਅਦ ਆਪਾਂ ਹੁਣ ਕਰਦੇ ਆਂ ਅਗਲਾ ਪ੍ਰੋਗਰਾਮ ਰੈਡੀ। ਲੈ ਵੀ ਮਿੱਤਰਾ, ਹੁਣ ਚਲਾਵਾਂਗੇ ਇਹਨੂੰ।
ਬਾਬਾ ਗੱਭੇ ਕਰ ਉਹਨੂੰ।
ਚੱਲ ਪਿਆ, ਚੱਲ ਪਿਆ, ਓਕੇ ਆ। ਤੇ ਆਹ ਹੈਗਾ ਆਪਣਾ ਤਵਾ, ਇਹਨੂੰ ਲਾਈਏ ਗਰਮ ਹੋਣਾ ਤੇ ਬਾਕੀ ਕੰਮ ਚੱਲਦਾ ਪਿਆ ਇੱਧਰ। ਓਕੇ ਆ। ਬਰਨਾਲੇ ਵਾਲੇ ਹੈਪੀ ਨੂੰ ਲਾਇਆ ਰਾਇਤਾ ਬਣਾਉਣ ਤੇ। ਕਿਉਂ ਵੀ ਹੈਪੀ, ਖਿੱਚ ਦੇ ਕੰਮ ਜਰਾ। ਵਾਹ ਬਈ, ਮੈਂ ਹੈਪੀ ਨੇ ਤਿਆਰ ਕਰਤਾ ਵੀ ਰਾਇਤੇ ਦਾ ਸਮਾਨ। ਤੇ ਹੁਣ ਲੱਗਾ ਐ ਦਹੀਂ ਡੱਬੇ ਖੋਲ੍ਹਣ। ਡੱਬੇ ਸਾਡੇ ਤੋਂ ਛੋਟੇ ਲਿਆ ਹੋ ਗਏ ਨਾ, ਵੱਡੇ ਵੀ ਵਿੱਚ ਪਈਆਂ ਸੀ ਬਾਲਟੀਆਂ ਜਿਹੀਆਂ। ਹੁਣ ਚੱਲ ਇਹਨਾਂ ਕੰਮ ਚਲਾਉਂਦੇ ਓਨਾ ਚਿਰ।
ਹਾਲੇ ਤੇ ਹੈ ਨਾ ਵਲੌਗ।
ਲੈ ਵੀ ਮੁੰਡਾ ਇੱਕ ਆਪਣਾ ਲਾਹੌਰ ਤੋਂ ਆਇਆ ਮੁੰਡਾ। ਤੇ ਯਾਰ ਰਹਿ ਗਿਆ ਸੀ ਦਸੂਹੇ ਵਾਲਾ ਇੱਕ ਹੋਰ।
ਉਹ ਬਾਬੇ ਹੋਣੀ ਪਲੇਟਾਂ ਲਾਉਣ ਲੱਗੇ ਆ ਵੀ ਆਪਾਂ ਖਾਈਏ ਹੁਣ ਪਰੌਂਠੇ।
ਲੱਥ ਗਿਆ ਤੇ ਮੁੰਡੇ ਕਾਹਲੀ ਪਏ ਪੂਰੇ ਵੀ ਕਿਸੇ ਦੇ ਕਿਹੜੇ ਵੇਲੇ ਬਸ ਹੁਣ ਖਾਣ ਲੱਗ ਪਈਏ ਆਪਾਂ। ਉਹ ਇੱਕ ਰਹਿ ਗਿਆ, ਇੱਕ ਰਹਿ ਗਿਆ। ਕੰਮ ਜ਼ੋਰਾਂ ਤੇ ਮਗਿਆ। ਲਓ ਜੀ ਰਾਇਤਾ, ਇੱਧਰ ਅਚਾਰ।
ਮਖਾਣੇ ਵੀ ਪਾਏ ਰਾਇਤੇ 'ਚ।
ਚੱਲ ਠੀਕ ਆ, ਮਖਾਣੇ, ਸਾਰਾ ਲੋਡ ਆ ਕੰਮ।
ਆਹ ਬੰਦਾ ਪਕੌੜੀਆਂ ਨੂੰ ਮਖਾਣੇ ਕਹੀ ਜਾਂਦਾ, ਮਾਰ ਇਹਦੇ ਮੂੰਹ ਤੇ ਕੈਮਰਾ ਬਾਬਾ ਮਾੜਾ ਜਿਹਾ।
ਚੱਲ ਕੋਈ ਨਹੀਂ।
ਕਿਹੜੇ ਗੋਲ ਗੋਲ ਮਖਾਣੇ?
ਹਾਂ ਵੀ ਕਿਉਂ ਕੀ ਕਾਸ਼ ਕਹਿਣਾ?
ਐ ਕਰਕੇ ਕਹਿੰਦਾ ਇੰਨੇ ਇੰਨੇ ਮਖਾਣੇ।
ਅੱਛਾ, ਕੰਮ ਖਿੱਚਦੇ ਪੂਰਾ।
ਓਕੇ ਆ।
ਤੇ ਹੁਣ ਆਨੰਦ ਲੈਣਾ ਇਹਨਾਂ, ਹੁਣ ਭੂਕ ਸੌਂ ਜਾਣਾ ਮੁੜ ਕੇ ਚਾਹ ਚੂਹ ਪੀ ਕੇ ਨਾ, ਇਹਨਾਂ ਭੁੱਕੀ ਚੜ੍ਹ ਜਾਣੀ ਇਹਨਾਂ ਨੂੰ ਤੇ ਇਹ ਜਾਣੇ ਸੌਂ ਹੁਣ। ਚਲੋ ਠੀਕ ਆ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਓਕੇ। ਇਹਦੇ ਪਰੌਂਠੇ ਤੇ ਸਮਾਨ ਮੈਂ ਤਿਆਰ ਕਰ ਰਿਹਾ ਆਂ ਤੇ ਆਹ ਗੋਭੀ ਹੁਣ ਮੈਂ ਪਚਰਨ ਦਿਆਂ ਆਂ ਤੇ ਮੂਲੀਆਂ ਪਚਰ ਲਈਆਂ ਸੀਗੀਆਂ। ਚੇਤਾ ਮੈਨੂੰ ਗਿਆ ਭੁੱਲ, ਮੈਂ ਕਿਹਾ ਅੱਜ ਚਲੋ ਵੀਡੀਓ ਬਣਾਉਂਦੇ ਆਂ ਤੇ ਪਾਉਂਦੇ ਆਂ। ਤੇ ਮੁੰਡੇ ਆ ਛੁੱਟੀ ਕ੍ਰਿਸਮਸ ਦੀ ਇੱਥੇ ਇਟਲੀ ਦੇ ਵਿੱਚ, ਤੇ ਹੁਣ ਚੱਲੂਗਾ ਪ੍ਰੋਗਰਾਮ ਆਪਣਾ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆਂ ਮਸਾਲੇ ਮਸੂਲੇ ਪੈਂਦੇ ਸਾਰੇ, ਤੇ ਕਰਦੇ ਆਂ ਕੰਮ ਸਟਾਰਟ। ਫਰੰਟ ਕੈਮਰੇ ਦੇ ਨਾਲ ਥੋੜ੍ਹਾ ਜਿਹਾ ਪ੍ਰੋਸੈਸ ਚਲਾ ਕੇ ਦੱਸਦੇ ਆਂ। ਤੇ ਆਹ ਕੰਮ ਚੱਲਣ ਡਿਆ ਆਪਣਾ। ਕਹਿੰਦੇ ਵਿੱਚ ਗੋਭੀ ਵੀ ਪਚਰ ਲਾ। ਮੈਂ ਕਿਹਾ ਚੱਲ ਫੇਰ ਭਾ ਪਚਰ ਦਿੰਦੇ ਗੋਭੀ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆਂ ਸਿਸਟਮ ਸਾਰਾ।
ਬਾਕੀ ਤੁਹਾਨੂੰ ਵਿੱਚ ਐਡ ਕਰ ਦਿੰਦੇ ਹੋਰ। ਉਹ ਮਸਾਲਾ ਮਸੂਲਾ ਮੈਂ ਤਿਆਰ ਕਰਦਾ ਪਿਆ, ਮੁੰਡਿਆਂ ਨੂੰ ਵਾਜ ਮਾਰੀ ਆ ਤੇ ਕਹਿੰਦੇ ਬਸ ਭਾਜੀ ਆ ਗਏ, ਆ ਗਏ। ਤੁਹਾਨੂੰ ਪਤਾ ਕੰਮ ਤੋਂ ਜਿਹੜੇ ਛੁੱਟੀ ਹੋਵੇ ਇੱਕ ਦਿਨ ਵਿੱਚ ਤੇ ਨੀਂਦਾਂ ਪੂਰੀਆਂ ਲਾਉਂਦੇ ਆ, ਐਂ ਸਰੀਰ ਨੂੰ ਰੈਸਟ ਮਿਲ ਜਾਂਦੀ ਹੈ ਪੂਰੀ। ਅਦਰਕ ਵੀ ਥੋੜ੍ਹਾ ਜਿਹਾ ਕੱਟ ਲਿਆ, ਬਾਕੀ ਵਿੱਚ ਆਹ ਮਿਰਚਾਂ ਹਰੀਆਂ ਪਾ ਲੈਣੀਆਂ ਆ। ਤੇ ਮੈਂ ਕਿਹਾ ਆ ਜਾਓ ਮੁੰਡਿਓ, ਆਟੇ ਊਟੇ ਦੁਆਲੇ ਹੋਵੋ ਜਰਾ, ਤੇ ਮੈਂ ਕੱਟ ਵੱਢ ਕਰ ਦਿੰਦਾ ਆ। ਤੇ ਫਿਰ ਬਾਕੀ ਤੁਹਾਨੂੰ ਦਿਖਾਉਂਦੇ ਆ ਮਾਲ ਮੂਲ ਤਿਆਰ ਕਰਦੇ ਵਿੱਚ ਸਾਰਾ ਹੈ, ਪਾਉਂਦੇ ਚੀਜ਼ਾਂ। ਠੀਕ ਆ ਜੀ, ਓਕੇ। ਆ ਵੀ ਮਿੱਤਰਾ ਵੀ ਆਟੇ ਵਾਲਾ ਦਾ ਕੰਮ ਹੋ ਗਿਆ ਸ਼ੁਰੂ। ਆਟਾ ਹੁਣ ਗੁੰਨਾਂਗੇ ਤੇ ਆਪਣਾ ਵਿਪਨ ਭਾ ਆ ਗਿਆ ਆਟਾ ਗੁੰਨਣ, ਇਹ ਗੁੰਨੂ ਆਟਾ। ਬਾਕੀ ਕਰਦੇ ਆ ਤਿਆਰੀ ਅਗਲੀ ਫਿਰ। ਉਹ ਆਟੇ ਨੂੰ ਫਿਰ ਰਿਹਾ ਪੂਰਾ ਮੁੱਕਾ, ਤੇ ਮੁੱਕੇ ਫਿਰਾਂਗੇ ਤੇ ਆਟਾ ਬਣਨਾ ਵਧੀਆ। ਬਣਾਊਗਾ ਆਟਾ, ਆਟਾ ਘੈਂਟ ਬੰਦਾ। ਚਲੋ ਵਧੀਆ ਮਿੱਤਰੋ, ਆਹ ਲੈ ਵੀ ਹੁਣ ਕੰਮ ਓਕੇ ਰਿਪੋਰਟ। ਇੱਥੇ ਰੱਖ, ਲਾ ਤਾ ਪੰਜਾ ਵੀ, ਓਕੇ ਰਿਪੋਰਟ ਆ ਵੀ, ਗੁੱਡ। ਓਕੇ ਆ, ਮੁੰਡੇ ਆਪਣੇ ਆ ਗਏ ਆ ਮੈਦਾਨ ਦੇ ਵਿੱਚ, ਇਹਨਾਂ ਨੇ ਬਣਾਉਣੇ ਆ ਪਰੌਂਠੇ ਐ ਘੈਂਟ ਜਿਹੇ। ਤੇ ਹੁਣ ਆਕਾਸ਼ ਕੀ ਪਾ ਰਿਹਾ ਹੁਣ? ਫਟਾਫਟ ਪਾ ਯਾਰ ਵਿੱਚ।
ਮਸਾਲਾ ਭਾਜੀ।
ਲਿਆ ਫੇਰ ਆਉਣ ਦੇ, ਆਉਣ ਦੇ।
ਪੀਸੋ ਭਾਜੀ।
Very good. ਇਹ ਐ ਨਾ ਜਰਾ ਕਰਕੇ ਨਾ।
ਗ੍ਰਾਈਂਡਰ ਹੈ ਨਹੀਂ ਗੇ ਆਪਣੇ ਕੋਲ।
ਕੋਈ ਨੀ, ਓਕੇ ਓਕੇ। ਥੋੜ੍ਹਾ ਜਿਹਾ ਨਹੀਂ ਤਾਂ ਕੁੱਟ ਲਓ ਮਾੜਾ ਜਿਹਾ, ਹੈਂ। ਆਹ ਲੱਗਾ ਭਾ ਸਫਾਈ ਕਰਨ, ਸਫਾਈ ਦਾ ਭਾ ਪੂਰਾ ਧਿਆਨ ਰੱਖਣਾ ਪੈਂਦਾ। ਤੇ ਮੁੰਡੇ ਪਕੌੜੇ ਵੀ ਬਹੁਤ ਵਧੀਆ ਬਣਾਉਂਦੇ, ਉਹ ਵੀ ਵੀਡੀਓ ਤੁਹਾਨੂੰ ਦਿਖਾਵਾਂਗੇ ਕਿਤੇ। ਤੇ ਹੁਣ ਆਪਾਂ ਲੈ ਵੀ ਮਟੀਰੀਅਲ ਹੁਣ ਪੈਣ ਲੱਗ ਪਿਆ ਵਿੱਚ, ਇੱਕ ਚੀਜ਼ ਰਹਿ ਗਈ, ਉਹ ਵੀ ਆਪਾਂ ਹੁਣ ਪਾਉਣ ਲੱਗੇ ਵਿੱਚ। ਲੈ ਵੀ ਆਕਾਸ਼, ਪਾ ਦੇ ਲੂਣ ਐ ਨਾ ਵਧੀਆ ਤਰੀਕੇ ਨਾਲ ਪਾ ਦੇ, ਹੋਰ ਹੋਰ ਹੋਰ, ਵਧੀਆ ਵਧੀਆ। ਲੈ ਵੀ ਗਰਮ ਮਸਾਲਾ ਵੀ ਪਾਤਾ ਆ ਤੇ ਕੰਮ ਓਕੇ ਰਿਪੋਰਟ ਆ। ਤੇ ਮੁੰਡਾ ਕਹਿੰਦਾ ਇੱਕ ਗੰਢਾ ਵੀ ਪਚਰ ਕੇ ਪਾਉਣਾ, ਮੈਂ ਕਿਹਾ ਚੱਲ ਪਾ ਲਾ ਫਿਰ, ਦੇਖੀ ਜਾਊ। ਲੈ ਵੀ ਕਰ ਲਿਆ, ਕੱਟ ਵੱਢ ਸ਼ੁਰੂ ਆ। ਤੇ ਪਾਉਂਦੇ ਪਚਰ ਕੇ ਵਿੱਚ ਹੁਣ। ਲੈ ਵੀ ਚੋਪਰ ਨਾਲ ਹੁਣ ਮੋਟੇ ਮੋਟੇ ਆਪਾਂ ਕਰ ਲੈਣੇ ਆ ਤੇ ਪਾਉਂਦੇ ਮਟੀਰੀਅਲ ਦੇ ਵਿੱਚ। ਹਾਂ, ਓਕੇ ਆ। ਦੇਖੋ ਵੀ ਸੂਰਜਮੁਖੀ ਦਾ ਤੇਲ ਚੱਲਦਾ ਇੱਥੇ, ਵਧੀਆ ਚੀਜ਼ ਆ। ਆਪਣੇ ਤਾਂ ਇੰਡੀਆ ਹੁਣ ਲਗਭਗ ਬੀਜਣੋਂ ਹੀ ਹਟ ਗਏ ਪੰਜਾਬ 'ਚ ਜ਼ਿਆਦਾਤਰ ਤਾਂ, ਇੱਥੇ ਸੂਰਜਮੁਖੀ ਦਾ ਚੱਲਦਾ। ਲੈ ਵੀ ਥੋੜ੍ਹਾ ਜਿਹਾ ਵਿੱਚ ਜੀਰਾ ਆ ਗਿਆ ਆ। ਲੈ ਵੀ ਆਕਾਸ਼ ਨੇ ਚਾੜ੍ਹਿਆ ਹੁਣ ਹੱਥ ਤੇ ਲਿਫਾਫਾ ਤੇ ਹੁਣ ਇਹਨੂੰ ਕਰਾਂਗੇ ਮਿਕਸ ਚੰਗੀ ਤਰ੍ਹਾਂ ਤੇ ਫਿਰ ਆਪਾਂ ਭਾ ਬਣਾਉਣੇ ਆ ਇਹਦੇ ਪਰੌਂਠੇ।
کیوں بئی؟
اوکے رپورٹ آ بھا جی۔
ٹھیک آ۔ آہ منڈے نے نا اک وچ چیز پائی آ، کہندا، "بھا جی، ایہہ نہیں وچ دکھاؤنا۔" میں کہیا، "ایہہ سیکرٹ آ۔" کہندا، "اوہ سیکرٹ آ۔" اوہ پتا نہیں ہن کی پا تا ایہنے لال جیہا وچ، سپیشل کوئی آئٹم آ اوہ۔ دیکھدے ہن کی ٹیسٹ آؤندا ایہدا۔ تے یار اک منٹ، کیمرے تے کچھ لے وی کیمرا تھوڑا جیہا تیل لا کے صاف کیتا تے چھوٹے آکاش نے کم کرتا سٹارٹ۔ تے اوس توں بعد آپاں ہن کردے آں اگلا پروگرام ریڈی۔ لے وی مترا، ہن چلاواں گے ایہنوں۔
بابا گبھے کر اوہنوں۔
چل پیا، چل پیا، اوکے آ۔ تے آہ ہیگا اپنا توا، ایہنوں لائیے گرم ہونا تے باقی کم چلدا پیا ایدھر۔ Good, good. صفائی سفوئی کمریاں دی مار لئی آ منڈیاں نے ساریاں نے، تے کم ریڈی آ، چلدا پیا۔ اوکے آ۔ آ گیا منڈا برنالے والا چینی پا کے۔ چل آ جا اوئے توں وی۔ دہیں ول ہو، توں دہیں بناؤنا، ٹھیک آ؟ گڈ یار، آکاش نے کرتا کم سٹارٹ۔ واہ بئی واہ، کیا بات ہے۔ لے وی آکاش نے لاتا ہن جگاڑمنٹ فٹ۔ ایہہ دو آکاش آ ساڈے توں، اک وڈا آکاش، اک چھوٹا آکاش۔ دونے آکاش، آکاش۔ لے وی پہلا پرونٹھا چک وی، اوکے آ ہن کم۔ اوکے رپورٹ رکھو ہن کم سارے جنے، ٹھیک آ۔ اوکے آ۔ برنالے والے ہیپی نوں لایا رائتہ بناؤن تے۔ کیوں وی ہیپی؟ کھچ دے کم ذرا۔ واہ بئی واہ۔ ٹھیک آ، اوکے۔ لو، کم سٹارٹ آ، بہت ودھیا۔ چل، ویری گڈ بئی۔ لو جی، پہلا پرونٹھا تیار بر تیار آ۔ میں ہیپی نے تیار کرتا وی رائتے دا سامان، تے ہن لگا اے دہیں ڈبے کھولن۔ ڈبے ساڈے توں چھوٹے لیا ہو گئے نا، وڈے وی وچ پئیاں سی بالٹیاں جیہیاں۔ ہن چل ایہناں کم چلاؤندے اونا چر۔
حالت ہے نا۔
لے وی منڈا اک اپنا لاہور توں آیا، منڈا لاہوریا ایہنوں کہندے آپاں تابش۔ ایہہ وی کہندا لیاؤ کچھ آپاں وی کریے تیار۔
ہلا کے۔
ہاں، صحیح، فیر سوکھا نکل جاندا اے۔ لے وی رائتے والا کم اوکے رپورٹ۔ چلو۔
ਲੈ, ਰਾਇਤੇ ਵਿੱਚ ਪਾਣਾ ਕਹਿੰਦੇ ਜੀਰਾ ਭੁੰਨ ਕੇ। ਆਹ, ਵਧੀਆ ਟੈਕਸਚਰ ਆਊਗਾ ਇਹਦਾ, ਸਵਾਦ ਵੱਖਰਾ। ਇੱਧਰ ਹੈਪੀ ਨੇ ਘੋਲ ਦਿੱਤਾ ਮਾਲ ਸਾਰਾ, ਉੱਤੋਂ ਦੀ ਪਾਣਾ ਆਪਾਂ ਜੀਰਾ ਇਹਦੇ। ਆਹ, ਉਹ ਬੱਲੇ, ਉਹ ਜੀਰੇ ਦੀ ਸਮੈਲ ਕਿੰਨੀ ਘੈਂਟ ਆਉਂਦੀ ਆ। ਤੇ ਲਾਹੌਰੀ ਵੀ ਹੁਣ ਮੈਦਾਨ 'ਚ ਆ ਗਿਆ, ਕਹਿੰਦਾ ਲਿਆਓ ਕੁਛ, ਮੈਂ ਵੀ ਕਰਾਂ ਹੈਲਪ ਤੁਹਾਡੀ। ਇਹ ਮੁੰਡੇ ਛੇ ਜਣੇ ਇਟਲੀ ਜੱਤ ਕਰਾਉਂਦੇ ਪੂਰੀ, ਇਹ ਨਜ਼ਾਰੇ ਲੈਂਦੇ। ਖਾਣ ਪੀਣ ਵਧੀਆ ਰੱਖੋ ਭਾ, ਆਪਣਾ ਸਿਹਤ ਦਾ ਖਿਆਲ ਰੱਖੋ।
ਚੱਲ ਵੀ ਹੈਪੀ।
ਲੈ ਵੀ। ਓ ਵਾਹ ਬਈ ਵਾਹ। ਆਹਾ।
ਚੱਕ ਪਾ ਦੇ ਪਰੌਂਠਾ ਲਿਆ।
ਗੁੱਡ ਬਈ, ਖਿੱਚ ਦੋ, ਖਿੱਚ ਦੋ ਕੰਮ। ਓਕੇ। ਤੇ ਯਾਰ ਰਹਿ ਗਿਆ ਸੀ ਦਸੂਹੇ ਵਾਲਾ ਇੱਕ ਹੋਰ, ਕਹਿੰਦਾ ਮੈਂ ਵੀ ਥੋੜਾ ਜ਼ੋਰ ਲਾ ਲਵਾਂ। ਚੱਲ ਵਧੀਆ, ਲਾ ਲਾ, ਲਾ ਲਾ ਭਰਾ।
ਉਹ ਬਾਬੇ ਹੁਣੀ ਪਲੇਟਾਂ ਲਾਉਣ ਲੱਗੇ ਆ ਵੀ ਆਪਾਂ ਖਾਈਏ ਹੁਣ ਪਰੌਂਠੇ। ਵਿਪਨ ਭਾਜੀ, ਕਿੱਦਾਂ ਬਣ ਗਏ?
ਬਣ ਗਏ ਜੀ, ਬਣ ਗਏ। ਆਹ ਤੁਹਾਡੇ ਲਾ ਦਿੱਤੀਆਂ ਭਰਾ ਨੇ ਪਲੇਟਾਂ ਤੇ ਆ ਜਾਓ ਮਿੱਤਰੋ ਹੁਣ ਜਰਾ। ਆ ਦੇ ਲਓ, ਲਾਸਟ ਪਰੌਂਠਾ ਲੱਥ ਗਿਆ ਤੇ ਮੁੰਡੇ ਕਾਹਲੀ ਪਏ ਪੂਰੇ ਵੀ ਕਿਸੇ ਦੇ ਕਿਹੜੇ ਵੇਲੇ ਬਸ ਹੁਣ ਖਾਣ ਲੱਗ ਪਈਏ ਆਪਾਂ। ਉਹ ਇੱਕ ਰਹਿ ਗਿਆ, ਇੱਕ ਰਹਿ ਗਿਆ। ਕੰਮ ਜ਼ੋਰਾਂ ਦੇ ਮਗਿਆ।
ਬੰਦਾ ਥੋੜਾ ਢਿੱਲਾ ਸਾਡਾ।
ਚਲੋ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ। ਲਓ ਜੀ ਰਾਇਤਾ, ਇਧਰ ਅਚਾਰ।
ਮਖਾਣੇ ਵੀ ਪਾਏ ਰਾਇਤੇ 'ਚ।
ਚੱਲ ਠੀਕ ਹੈ, ਮਖਾਣੇ, ਸਾਰਾ ਲੋਡ ਆ ਕੰਮ।
ਆਹ ਬੰਦਾ ਪਕੌੜੀਆਂ ਨੂੰ ਮਖਾਣੇ ਕਹੀ ਜਾਂਦਾ, ਮਾਰ ਇਹਦੇ ਮੂੰਹ ਤੇ ਕੈਮਰਾ ਬਾਬਾ ਮਾੜਾ ਜਿਹਾ।
ਚੱਲ ਕੋਈ ਨਹੀਂ।
ਕਿਹੜੇ ਗੋਲ ਗੋਲ ਮਖਾਣੇ?
ਹਾਂ ਵੀ, ਕਿਉਂ ਕੀ ਕਾਸ਼ ਕਹਿਣਾ?
ਐਂ ਕਰਕੇ ਕਹਿੰਦਾ ਇੰਨੇ ਇੰਨੇ ਮਖਾਣੇ।
ਅੱਛਾ।
ਇਹ ਕਿਹੜੀਆਂ ਪਕੌੜੀਆਂ?
ਹਾਂ।
ਆ ਲੈ, ਆ ਗਿਆ ਲਾਸਟ।
ਲੈ ਆ ਵੀ, ਲਿਆ ਵੀ ਵਿਪਨ। ਓ ਵੈਰੀ ਗੁੱਡ। ਆ ਇੱਥੇ ਰੱਖ।
ਬੜੀ ਸੇਵਾ ਕੀਤੀ ਆ ਬੰਦੇ ਨੇ ਤੁਹਾਡੀ।
ਰੁਕ ਜਾ, ਹਲੇ ਨਾ ਕਰੀਂ।
ਕੋਈ ਨਹੀਂ, ਕੋਈ ਨਹੀਂ, ਚੱਲ ਤੂੰ ਚੱਲ, ਚੱਲ। ਲਓ ਵੀ ਓਕੇ ਰਿਪੋਰਟ ਆ। ਕਰੋ ਯਾਰ, ਚੈੱਕ ਕਰੋ ਮੇਰਾ ਭਰਾ, ਵਧੀਆ।
ਓਕੇ ਆ, ਉਹ ਸੱਟਦੇ ਲੱਗੇ ਮੱਖਣ ਹੁਣੇ।
ਸੁੱਟੋ ਨਾ, ਧਿਆਨ ਨਾਲ ਯਾਰ, ਧਿਆਨ ਨਾਲ, ਧਿਆਨ ਨਾਲ।
ਹੁਣੇ।
ਹਾਂ ਬਾਈ ਮੁੰਡੇ, ਕਰੋ ਚੈੱਕ ਯਾਰ। ਆਹਾ, ਕਿਆ ਬਾਤ ਗੁੱਡ ਆ।
ਹੈ। ਲਾਹੌਰੀ ਓਕੇ ਆ।
ਇਹ ਮੁੰਡਿਆਂ ਨੇ ਇਟਲੀ ਵਿੱਚ ਪੂਰਾ ਆਨੰਦ ਮਾਣਿਆ ਛੁੱਟੀ ਦਾ, ਤੇ ਅੱਜ ਪਰੌਂਠੇ ਮੂਲੀਆਂ ਵਾਲੇ ਚੱਲੇ ਵਧੀਆ।
ਵਿਪਨ ਨੂੰ ਕਰੋ ਦਰਸ਼ਨ।
ਠੀਕ, ਓਕੇ। ਤੇ ਮਿੱਤਰੋ, ਜਲਦੀ ਇਹ ਵੀਡੀਓ ਤੁਹਾਨੂੰ YouTube ਤੇ ਮਿਲਣੀ ਆ, ਤਾਂ ਦੇਖੋ ਸਾਰੇ ਜਣੇ। ਤੇ ਆ ਭਰਾ ਆਪਣੇ ਸਾਰੇ ਐ ਨਾ ਕੰਮ ਖਿੱਚਦੇ ਪੂਰਾ।
ਓਕੇ ਆ।
ਤੇ ਹੁਣ ਆਨੰਦ ਲੈਣਾ ਇਹਨਾਂ, ਹੁਣ ਘੂਕ ਸੌਂ ਜਾਣਾ ਮੁੜ ਕੇ ਚਾਹ ਚੂਹ ਪੀ ਕੇ ਨਾ, ਇਹਨਾਂ ਭੁੱਕੀ ਚੜ੍ਹ ਜਾਣੀ ਇਹਨਾਂ ਨੂੰ, ਤੇ ਇਹ ਜਾਣੇ ਸੌਂ ਹੁਣ। ਚਲੋ ਠੀਕ ਆ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਓਕੇ।